ਆਪਾਂ ਦੁਖੀ ਹੁੰਨੇ ਆ ਜਾਂ ਜਦੋਂ ਵੀ ਆਪਾਂ ਨੂੰ ਰਾਤ ਨੂੰ ਜਾਗ ਆਉਂਦੀ ਆ, ਉਸ ਟਾਈਮ ਆਪਾਂ ਕਿਸ ਸ਼ਬਦ ਨੂੰ ਬੋਲੀਏ। ਕਿਉਂਕਿ ਮੈਨੂੰ ਜਦੋਂ ਦੁੱਖ ਆਉਂਦੇ ਨੇ, ਇਹ ਨਹੀਂ ਵੀ ਮੈਂ ਸੁਖੀ ਰਹਿੰਦੀ ਹਾਂ ਹਰ ਟਾਈਮ। ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਦੁੱਖ ਆਏ ਨੇ, ਅਗਰ ਮੈਂ ਤੁਹਾਨੂੰ ਕਿਸੇ ਦਿਨ ਡਿਟੇਲ ਦੇ ਵਿੱਚ ਸਾਰਿਆਂ ਨੂੰ ਦੱਸਦਾ ਤਾਂ ਤੁਸੀਂ ਮੈਨੂੰ ਖੁਦ ਕਹੋਗੇ ਵੀ ਭੈਣੇ ਤੂੰ ਕਿਹੜੀ ਮਿੱਟੀ ਦੀ ਬਣੀ ਹੋਈ ਆ। ਮੈਂ ਇਹੋ ਜਿਹੇ ਦੁੱਖ ਝੱਲੇ ਨੇ ਆਪਦੇ ਆਪ ਤੇ ਕਿ ਮੈਂ ਬੋਲ ਕੇ ਵੀ ਦੱਸ ਨਹੀਂ ਸਕਦੀ, ਪਰ ਵਾਹਿਗੁਰੂ ਜੀ ਨੇ ਮੈਨੂੰ ਉਹ ਦੁੱਖ ਦਿੱਤੇ ਆਪਣੇ ਚਰਨਾਂ ਦੇ ਨਾਲ ਜੋੜਨ ਲਈ। ਉਸ ਤੋਂ ਵੀ ਵੱਧ ਮੈਨੂੰ ਸੁੱਖ ਦਿੱਤੇ, ਉਸ ਤੋਂ ਵੀ ਚੌਗਣੇ ਕਿਤੇ ਜਾ ਕੇ ਮੈਨੂੰ ਅੱਜ ਵਾਹਿਗੁਰੂ ਜੀ ਨੇ, ਜੇ ਅਗਰ ਮੈਂ ਅਰਦਾਸ ਕਰਦੀ ਹਾਂ, ਦੇਖੋ ਮੈਂ ਇੱਕ ਵਾਹਿਗੁਰੂ ਜੀ ਨੂੰ ਇਹ ਨਹੀਂ ਸਮਝਦੀ ਵੀ ਹਨਾ ਇੱਕ ਗੁਰੂ ਗ੍ਰੰਥ ਸਾਹਿਬ ਜੀ ਅੱਖਰ ਨੇ ਜਾਂ ਬਾਣੀ ਆ, ਮੈਂ ਉਹਨਾਂ ਨੂੰ ਹਾਜ਼ਰ ਨਾਜ਼ਰ ਆਪਦੇ ਪਿਤਾ ਜੀ ਸਮਝਦੀ ਹਾਂ। ਮੈਂ ਗੁਰੂ ਸਾਹਿਬਾਂ ਨਾਲ ਆਪਦੇ ਮਾਂ-ਬਾਪ ਵਾਂਗੂ ਲੜਦੀ ਹਾਂ। ਜਦੋਂ ਵੀ ਹਨਾ ਕਿਸੇ ਚੀਜ਼ ਦੀ ਮੈਨੂੰ ਕੋਈ ਗੱਲ ਹੁੰਦੀ ਹੈ, ਜਿੱਦਾਂ ਕਿ ਮੇਰਾ ਚੈਨਲ ਸੀਗਾ ਥੋੜਾ ਟਾਈਮ ਪਹਿਲਾਂ ਤੁਸੀਂ ਦੇਖਿਆ ਹੋਣਾ ਕਾਫੀ ਘੱਟ ਗਰੋ ਹੋ ਰਿਹਾ ਸੀਗਾ ਹਨਾ, ਤੇ ਮੈਂ ਇੱਕ ਦਿਨ ਗੁਰੂ ਸਾਹਿਬਾਂ ਨਾਲ ਕਾਫੀ ਲੜੀ ਹਨਾ। ਮੈਂ ਆਖਿਆ ਵੀ ਕਲਯੁਗ ਦੇ ਵਿੱਚ ਦੇਖੋ ਜਿਹੜੇ ਗੰਦੇ ਗਾਣੇ ਪਾਉਂਦੇ ਨੇ, ਗੰਦੀਆਂ ਰੀਲਾਂ ਪਾਉਂਦੇ ਨੇ, ਤੁਸੀਂ ਉਹਨਾਂ ਦੀ ਬਹੁਤ ਸੁਣਦੇ ਹੋ ਹਨਾ, ਮੇਰੀ ਨਹੀਂ ਸੁਣ ਰਹੇ ਤੁਸੀਂ। ਯਕੀਨ ਮੰਨਿਓ ਤੀਸਰੇ ਦਿਨ ਮੇਰਾ ਚੈਨਲ ਚੱਲ ਪਿਆ ਸੀਗਾ। ਇਹ ਹੁਣ ਦੀ ਗੱਲ ਹੈ, ਕੁਛ 20 ਕੁ ਦਿਨਾਂ ਦੀ ਗੱਲ ਹੈਗੀ ਇਹ। ਯਕੀਨ ਮੰਨਿਓ, ਕਰਕੇ ਦੇਖਿਓ ਭਰੋਸਾ, ਪਰ ਇੱਕ ਮਹੀਨਾ ਦੇਖੋ ਮੈਨੂੰ ਕਮੈਂਟ 'ਚ ਇਹ ਨਾ ਕਿਹੋ ਵੀ ਦੀਦੀ ਕਿਵੇਂ ਕਰੀਏ, ਕੀ ਕਰੀਏ, ਕਾਹ ਤੋਂ ਕਰੀਏ। ਦੇਖੋ ਉਹ ਗੱਲ ਹੁੰਦੀ, ਮੈਨੂੰ ਪੁੱਛ ਸਕਦੇ ਹੋ। ਅੱਜ ਮੈਂ ਤੁਹਾਨੂੰ ਦੱਸਿਆ, ਤੁਸੀਂ ਕੱਲ ਨੂੰ ਫੇਰ ਮੈਨੂੰ ਹਨਾ ਕਿਸੇ ਗੱਲ ਤੋਂ ਕਹਿ ਦਿੰਦੇ ਹੋ ਤਾਂ ਪਲੀਜ਼ ਦੇਖੋ ਮੈਂ ਤੁਹਾਨੂੰ ਕੋਈ 2 ਸਾਲ, 4 ਸਾਲ, 5 ਸਾਲ ਤੱਕ ਕਹਿ ਨਹੀਂ ਰਹੀ, ਮੈਂ ਸਿਰਫ ਤੁਹਾਨੂੰ ਇੱਕ ਸਵਾ ਮਹੀਨਾ ਕਹਿ ਰਹੀ ਹਾਂ, 41 ਦਿਨ ਕਹਿ ਰਹੀ ਹਾਂ ਹਨਾ, ਵੀ ਤੁਸੀਂ ਯਕੀਨ ਕਰਕੇ ਦੇਖ ਲਓ। ਕਿਉਂਕਿ ਮੇਰੇ ਪਿਤਾ ਜੀ ਨੇ ਅੱਜ ਤੱਕ ਮੈਨੂੰ ਖਾਲੀ ਨਹੀਂ ਮੋੜਿਆ, ਜਿਹਨੂੰ ਮੈਨੂੰ ਵੀ ਬਿਲਕੁਲ ਸੋਝੀ ਨਹੀਂ ਸੀਗੀ ਹਨਾ। ਠੀਕ ਹੈ ਵੀ ਮੈਨੂੰ ਗੁਰਬਾਣੀ ਨਾਲ ਲਗਾਅ ਹੈਗਾ ਸੀਗਾ, ਪਰ ਇੱਕ ਜਿਵੇਂ ਹੁੰਦਾ ਹੈਗਾ ਵੀ ਹਾਂ ਆਪਾਂ ਜਿਵੇਂ ਸਾਰਿਆਂ ਜਿੱਦਾਂ ਭੈਣਾਂ ਮੈਨੂੰ ਮੈਸੇਜ ਆਉਂਦੇ ਨੇ ਵੀਰਾਂ ਦੇ ਵੀ, ਉਦਾਂ ਹੀ ਮੈਂ ਸੀਗੀ। ਇੰਨਾ ਵਿਸ਼ਵਾਸ ਮੈਨੂੰ ਕਿਉਂ ਆਉਣ ਲੱਗਿਆ? ਇਹ ਇਸੇ ਕਰਕੇ ਹੀ ਆਉਣ ਲੱਗਿਆ ਕਿਉਂਕਿ ਜਦੋਂ ਆਪਾਂ ਨਾ ਆਪਦਾ ਬਾਪ, ਮਾਂ, ਭੈਣ, ਭਰਾ ਸਾਰਾ ਕੁਝ ਵਾਹਿਗੁਰੂ ਜੀ ਨੂੰ ਸਮਝਣ ਲੱਗ ਜਾਂਦੇ ਆ ਨਾ, ਫਿਰ ਐਟੋਮੈਟਿਕ ਹੀ ਉਹ ਸਾਰੇ ਫਰਜ਼ ਪੂਰੇ ਕਰਨ ਲੱਗ ਜਾਂਦੇ ਨੇ, ਭੈਣ ਵਾਲੇ ਵੀ, ਬਾਪ ਵਾਲੇ ਵੀ, ਮਾਂ ਵਾਲੇ ਵੀ। ਦੇਖੋ ਇਹ ਇੱਕ ਭਰੋਸਾ। ਤੇ ਅਗਲੀ ਗੱਲ ਜਿਹੜੀ ਮੈਂ ਦੱਸਣੀ ਹੈ ਵੀ ਜਦੋਂ ਵੀ ਤੁਹਾਨੂੰ ਜਾਗ ਆਉਂਦੀ ਆ, ਤੁਹਾਡਾ ਮਨ ਦੁਖੀ ਹੈ, ਹੁੰਦਾ ਵੀ ਮੇਰਾ ਕੋਈ ਨਹੀਂ ਹੈਗਾ। ਕੁਝ ਸਮਾਂ ਪਹਿਲਾਂ ਨਾ ਮੈਨੂੰ ਇੰਨਾ ਡਿਪਰੈਸ਼ਨ 'ਚ ਰਹਿਣ ਲੱਗ ਗਈ ਸੀ, ਮੈਂ ਚੈਨਲ ਬਣਾਉਣ ਤੋਂ ਪਹਿਲਾਂ ਦੀ ਗੱਲ ਹੈ, ਤੇ ਰਾਤ ਨੂੰ ਨਾ ਮੈਂ ਪੂਰੀ ਪੂਰੀ ਰਾਤ ਨਹੀਂ ਸੌਂਦੀ ਸੀ। ਇੱਕ ਤਾਂ ਮੈਨੂੰ ਹੁੰਦਾ ਸੀਗਾ ਵੀ ਜਿਹੇ ਜਿਹੇ ਦੁਨੀਆ ਤੇ ਆਏ, ਜਿਹੇ ਜਿਹੇ ਨਾ ਆਏ, ਮੈਨੂੰ ਖੁਦ ਨੂੰ ਹੁੰਦਾ ਸੀਗਾ ਨਾ ਵੀ ਮੈਂ ਜ਼ਿੰਦਗੀ ਦੇ ਵਿੱਚ ਕੁਝ ਬਣਾ।
ਨਾ ਤਾਂ ਮੇਰੀ ਨੌਕਰੀ ਵੀ ਜਿਹੜੀ ਸੀ ਉਹ ਵੀ ਛੁੱਟ ਗਈ ਹੈ ਨਾ, ਪਹਿਲਾਂ ਮੈਰਿਜ ਤੋਂ ਪਹਿਲਾਂ ਮੈਂ ਕਰਦੀ ਸੀ, ਤੇ ਬਾਅਦ ਦੇ ਵਿੱਚ ਮਾਹੌਲ ਇਦਾਂ ਦਾ ਹੋ ਗਿਆ, ਹਾਲਾਤ ਵੀ ਇਦਾਂ ਦੇ ਹੋ ਗਏ ਕਿ ਇੰਨੇ ਦੁੱਖ ਆਏ ਕਿ ਸਾਰਾ ਕੁਝ ਹੀ ਭੁੱਲ ਗਿਆ। ਮੈਨੂੰ ਨਾ ਇਦਾਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਨਾ ਬਸ ਆਏ ਤੇ ਤੁਰ ਜਾਓ, ਵੀ ਕੁਝ ਨਹੀਂ ਹੈਗਾ। ਮੈਂ ਸਾਰਿਆਂ ਨਾਲ ਖਿਝੇ ਖਿਝੇ ਰਹਿਣਾ, ਗੁੱਸੇ ਰਹਿਣਾ, ਡਿਪਰੈਸ਼ਨ ਦੇ ਵਿੱਚ ਰਹਿਣਾ ਹਨਾ, ਤੇ ਕਾਫੀ ਜ਼ਿਆਦਾ ਮੈਂ ਇਸ ਤਰੀਕੇ ਨਾਲ ਹੀ ਰਹਿਣ ਲੱਗੀ। ਤੇ ਬਾਕੀ ਵਾਹਿਗੁਰੂ ਜੀ ਦੀ ਕਿਰਪਾ ਸੀਗੀ, ਇਹ ਨਹੀਂ ਸੀਗਾ ਵੀ ਮੈਂ ਪਾਠ ਕਰਨਾ। ਕਈ ਵਾਰੀ ਮੈਂ ਲੜ ਕੇ ਵਾਹਿਗੁਰੂ ਜੀ ਨਾਲ ਮੈਂ ਕਹਿੰਦੀ ਵੀ ਅੱਜ ਤੋਂ ਬਾਅਦ ਮੈਂ ਪਾਠ ਨਹੀਂ ਕਰਦੀ ਹੈਗੀ ਹਨਾ। ਫਿਰ ਉਹ ਅੰਦਰ ਵਸਿਆ ਹੋਇਆ ਸੀਗਾ ਨਾ, ਥੋੜਾ ਚਿਰ ਮੈਂ ਗੁੱਸੇ ਹੁੰਦੀ, ਫਿਰ ਮੈਂ ਹੋ ਜਾਂਦੀ, ਕਿਉਂਕਿ ਮੈਨੂੰ ਪਤਾ ਸੀਗਾ ਵੀ ਮੇਰਾ ਉਹ ਗੁਰੂ ਸਾਹਿਬਾਂ ਤੋਂ ਬਿਨਾਂ ਹਨਾ ਕੋਈ ਨਹੀਂ ਹੈਗਾ, ਕਿਉਂਕਿ ਮੈਂ ਸਭ ਕੁਝ ਉਹਨਾਂ ਨੂੰ ਮੰਨ ਚੁੱਕੀ ਆਂਗੀ। ਦੇਖੋ, ਮੈਂ ਅੱਜ ਤੱਕ ਮੇਰੀ ਮੈਰਿਜ ਨੂੰ 19 ਸਾਲ ਹੋ ਗਏ ਤੇ ਮੈਂ ਆਪਣੇ ਪਾਪਾ ਨੂੰ ਜਾਂ ਆਪਣੀ ਮੰਮੀ ਨੂੰ ਜਾਂ ਆਪਦੇ ਭਰਾਵਾਂ ਨੂੰ ਕਦੇ ਵੀ ਕੋਈ ਔਖ ਸੌਖ ਵਾਲੀ ਗੱਲ ਨਹੀਂ ਦੱਸੀ, ਚਾਹੇ ਮੈਂ ਜਿੰਨੀ ਮਰਜ਼ੀ ਔਖੀ ਰਹੀ ਹਾਂ, ਪਰ ਮੈਂ ਉਹਨਾਂ ਨੂੰ ਕਦੇ ਨਹੀਂ ਕਿਹਾ ਹੈਗਾ ਵੀ ਮੈਂ ਔਖੀ ਹਾਂ, ਕਿਉਂਕਿ ਮੈਨੂੰ ਪਤਾ ਵੀ ਉਹ ਕੀ ਕਰਨਗੇ, ਉਹ ਵਿਚਾਰੇ ਹੋਰ ਦੁਖੀ ਹੋਣਗੇ। ਕਹਿੰਦੇ ਉਹਦੇ ਕੋਲੇ ਦੁੱਖ ਰੋ ਜਿਹੜਾ ਤੇਰਾ ਦੁੱਖ ਦੂਰ ਕਰੇ। ਮੈਂ ਦਿਨ ਰਾਤ, ਰਾਤ ਨੂੰ ਵੀ, ਦਿਨੇ ਵੀ, ਜਦੋਂ ਵੀ ਦੁੱਖ ਆਉਂਦਾ ਮੈਂ ਇਦਾਂ ਹੀ ਰੋਈ ਜਾਣਾ, ਪਾਠ ਕਰੀ ਜਾਣਾ, ਰੋਈ ਜਾਣਾ, ਪਾਠ ਕਰੀ ਜਾਣਾ। ਕੁਝ ਦਿਨਾਂ ਦੇ ਵਿੱਚ ਹੀ ਵਾਹਿਗੁਰੂ ਜੀ ਮੇਰੀ ਉਹ ਅਰਦਾਸ ਨੂੰ ਜ਼ਰੂਰ ਸੁਣਦੇ ਸੀ, ਹੁਣ ਵੀ ਸੁਣਦੇ ਆ। ਮੈਂ ਹੁਣੀ ਦੱਸ ਕੇ ਹਟੀ ਹਾਂ ਵੀ 20 ਦਿਨ ਪਹਿਲਾਂ ਦੀ ਉਹ ਗੱਲ ਹੈ। ਜਦੋਂ ਵੀ ਹੈ ਨਾ ਰਾਤ ਨੂੰ ਮੈਨੂੰ ਨੀਂਦ ਨਾ ਆਉਂਦੀ ਤਾਂ ਮੈਂ ਉੱਠ ਕੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲੈਣਾ, ਬੈਠੇ ਰਹਿਣਾ, ਰਾਤ ਰਾਤ ਭਰ ਬੈਠੇ ਰਹਿਣਾ ਜਪਜੀ ਸਾਹਿਬ ਦਾ ਪਾਠ ਕਰਕੇ ਵੀ। ਫਿਰ ਕਈ ਵਾਰੀ ਮੈਨੂੰ ਨੀਂਦ ਨਾ ਆਉਂਦੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਵਾਹਿਗੁਰੂ ਜੀ ਨੂੰ ਬਾਰ-ਬਾਰ ਅਰਦਾਸ ਕਰਨੀ ਕਿ ਹੇ ਵਾਹਿਗੁਰੂ ਜੀ, ਮੈਨੂੰ ਬਖਸ਼ ਲਓ, ਮੈਂ ਪਿਛਲੇ ਜਨਮ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪਾਪ ਕੀਤੇ ਨੇ, ਮੈਨੂੰ ਨਹੀਂ ਪਤਾ, ਕਿਉਂਕਿ ਤੁਸੀਂ ਹੀ ਕਰਵਾਉਣ ਵਾਲੇ ਸੀ, ਤੁਸੀਂ ਹੀ ਸੋਝੀ ਦੇਣ ਵਾਲੇ ਹੋ, ਤੁਸੀਂ ਹੀ ਜਨਮ ਦੇਣ ਵਾਲੇ ਹੋ, ਮੇਰੇ ਪਿਛਲੇ ਕਰਮਾਂ ਨੂੰ ਕੱਟ ਦਿਓ। ਤੇ ਨਾਲ ਮੈਂ ਸ਼ਬਦ ਗਾਉਂਦੀ ਹੁੰਦੀ ਸੀ, ਆਗੇ ਸੰਭਲ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਪਰ ਮੈਨੂੰ ਨਹੀਂ ਪਤਾ ਸੀਗਾ ਵੀ ਪਿੱਛੇ ਕੀ ਬੀਤੀ ਹੈ, ਪਰ ਆਪਾਂ ਨੂੰ ਪਤਾ ਹੁੰਦਾ ਜਿਹੜੇ ਆਪਾਂ ਔਗਣ ਕਰਦੇ ਆ, ਆਪਾਂ ਨੂੰ ਪਤਾ ਹੁੰਦਾ ਹਨਾ। ਤੇ ਮੈਨੂੰ ਵੀ ਕੁਛ ਜਿੱਦਾਂ ਕਿ ਇਸ ਜਨਮ ਦੇ ਪਤਾ ਹੈਗਾ, ਆਪਾਂ ਉਹੀ ਕਹਿ ਦਿੰਦੇ ਵੀ ਮੈਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਹਨਾ, ਮੇਰੇ ਨਾਲ ਕਿਉਂ ਬੀਤੀ ਹੈ। ਨਹੀਂ, ਅਗਰ ਆਪਾਂ ਮਾੜਾ ਕਰਦੇ ਹਾਂ ਤਾਂਹੀਓ ਆਪਾਂ ਭੋਗ ਰਹੇ ਹਾਂ। ਕਦੇ ਵੀ ਹਨਾ ਕਲੀਨ ਚਿੱਟ ਨਾ ਦਿਆ ਕਰੋ, ਕਿਉਂਕਿ ਆਪਾਂ ਤਾਂ ਪੈਰ ਪੈਰ ਤੇ ਜਾ ਕੇ ਹਨਾ ਪਾਪ ਕਰਦੇ ਆ, ਤੁਰੇ ਜਾਂਦੇ ਆਪਾਂ ਪਤਾ ਨਹੀਂ ਕਿੰਨੇ ਕੁ ਜੀਵ ਜੰਤੂਆਂ ਨੂੰ ਮਾਰ ਦਿੰਦੇ ਆ। ਤੇ ਰਾਤ ਨੂੰ ਉੱਠ ਕੇ ਮੈਂ ਬਸ ਵਾਹਿਗੁਰੂ ਅੱਗੇ ਮੂਲ ਮੰਤਰ ਦਾ ਪਾਠ ਕਰਨਾ, ਵਾਹਿਗੁਰੂ ਜੀ ਦਾ ਨਾ ਸਿਮਰਨ ਕਰਨਾ। ਕਮ ਸੇ ਕਮ ਜਦੋਂ ਵੀ ਮੇਰੀ ਅੱਖ ਖੁੱਲਦੀ ਮੈਂ ਵਾਹਿਗੁਰੂ ਜੀ ਅੱਗੇ ਬਸ ਇਹੀ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰੇ ਕੀਤੇ ਹੋਏ ਹਨਾ ਕਰਮ। ਜਦੋਂ ਵੀ ਤੁਹਾਨੂੰ ਰਾਤ ਨੂੰ, ਦਿਨੇ, ਜਦੋਂ ਵੀ ਤੁਹਾਨੂੰ ਟਾਈਮ ਲੱਗੇ ਤਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ, ਅੱਖਾਂ ਬੰਦ ਕਰਕੇ ਵਾਹਿਗੁਰੂ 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 ਇਸ ਤਰੀਕੇ ਨਾਲ ਕਰੋਗੇ ਤਾਂ ਦੇਖਿਓ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਡਿਪਰੈਸ਼ਨ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਨੀਂਦ ਆ ਜਾਂਦੀ। ਤੇ ਇੱਕ ਨਾ ਰੱਖਿਆ ਦੇ ਸ਼ਬਦ ਦਾ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਅਗਰ ਤੁਹਾਨੂੰ ਕੋਈ ਵੀ ਬੇਚੈਨੀ ਲੱਗਦੀ ਹੈ, ਤੁਹਾਨੂੰ ਕੋਈ ਆਧ ਵਿਆਧ ਦਾ ਹੁੰਦਾ ਜਾਂ ਤੁਹਾਡਾ ਮਨ ਹੁੰਦਾ, ਕਈ ਵਾਰੀ ਆਪਾਂ ਨੂੰ ਹੁੰਦਾ ਵੀ ਮੈਂ ਇੰਨੀ ਤਕਲੀਫ ਦੇ ਵਿੱਚ ਆ, ਇਹਦੇ ਨਾਲੋਂ ਤਾਂ ਮੈਂ ਮਰ ਜਾਂ ਜਾ ਕੇ। ਤਾਂ ਪਲੀਜ਼ ਤੁਸੀਂ ਰੱਖਿਆ ਦੇ ਸ਼ਬਦਾਂ ਦਾ ਪਾਠ ਜ਼ਰੂਰ ਕਰਿਆ ਕਰੋ। ਅਗਰ ਤੁਹਾਨੂੰ ਪਾਠ ਨਹੀਂ ਆਉਂਦਾ ਤਾਂ ਤੁਸੀਂ ਜਿੱਦਾਂ ਕਿ ਮੈਂ ਦੱਸਿਆ ਵੀ ਮੈਂ ਰਾਤ ਨੂੰ ਉੱਠ ਕੇ ਵੀ ਵਾਹਿਗੁਰੂ ਗੁਰਮੰਤਰ ਤੇ ਮੂਲ ਮੰਤਰ ਦਾ ਪਾਠ ਕਰਦੀ ਹੁੰਦੀ ਸੀ। ਜਿੰਨਾ ਚਿਰ ਮੈਨੂੰ ਨੀਂਦ ਨਹੀਂ ਆਉਂਦੀ ਸੀ, ਬੈਠੀ ਵੀ ਪਈ ਵੀ ਕਰੀ ਜਾਂਦੀ ਹੁੰਦੀ ਸੀ। ਤੇ ਅੱਜ ਇੰਨੀ ਕਿਰਪਾ ਹੋਈ ਹੈ ਵਾਹਿਗੁਰੂ ਜੀ ਦੀ ਕਿ ਤੁਰੇ ਫਿਰਦੇ ਵੀ ਅਗਰ ਮੈਨੂੰ 1 ਮਿੰਟ ਵੀ ਹੁੰਦਾ ਵੀ ਹਾਂ ਨਾਮ ਵਿਸਰ ਜੇ, ਤਾਂ ਇਦਾਂ ਹੁੰਦਾ ਵੀ ਕੋਈ ਨੁਕਸਾਨ ਹੋਊਗਾ। ਇਸੇ ਤਰੀਕੇ ਨਾਲ ਪਿਆਰ ਹੋਣਾ ਚਾਹੀਦਾ ਵਾਹਿਗੁਰੂ ਜੀ ਨਾਲ। ਕਿਰਪਾ ਕਰਦੇ ਨੇ, ਭਰੋਸਾ ਰੱਖੋ, ਕਮ ਸੇ ਕਮ ਸਵਾ ਮਹੀਨਾ ਹਨਾ ਜ਼ਰੂਰ ਤੁਸੀਂ ਭਰੋਸਾ ਕਰਕੇ ਇਸ ਨਾਮ ਨੂੰ ਜਪੋ, ਤਾਂ ਤੁਹਾਡੀ ਵਾਹਿਗੁਰੂ ਜੀ ਹਰ ਇੱਕ ਤਮੰਨਾ ਪੂਰੀ ਕਰਨਗੇ। ਦੇਖੋ, ਤੁਸੀਂ ਸਾਹ ਪਖੰਡੀਆਂ ਕੋਲੇ ਜਾਂਦੇ ਹੋ, ਉੱਥੇ 5-5 10-10 ਹਜ਼ਾਰ ਰੁਪਇਆ ਵੀ ਦਿੰਦੇ ਹੋ, ਇੱਥੇ ਕੁਛ ਵੀ ਦੇਣ ਦੀ ਲੋੜ ਨਹੀਂ, ਸਿਰਫ ਇੱਕ ਨਿਮਰਤਾ ਦੇ ਵਿੱਚ ਆਉਣ ਦੀ ਲੋੜ ਹੈ। ਕਹਿੰਦੇ ਮੈਂ ਕੱਢ ਕੇ ਤੂੰ ਦੇ ਵਿੱਚ ਆ ਜਾ, ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਤੇ ਜਿਹੜੀਆਂ ਭੈਣਾਂ ਨੂੰ ਹੁੰਦਾ ਵੀ ਫਿਰ ਵੀ ਮੇਰੀ ਅਰਦਾਸ ਪੂਰੀ ਨਹੀਂ ਹੋ ਰਹੀ, ਜਿੱਦਾਂ ਕਿ ਮੇਰੀ ਉਹ ਸੋਹਣੀ ਛੋਟੀ ਭੈਣ ਨੂੰ ਥੋੜਾ ਜਿਹਾ ਵਿਸ਼ਵਾਸ ਵੀ ਡੋਲ ਰਿਹਾ ਹੈ ਉਹਦਾ, ਕਿਉਂਕਿ ਉਹਦੀ ਇੱਕ ਰਿਸ਼ਤੇ ਦੀ ਪ੍ਰੋਬਲਮ ਚੱਲ ਰਹੀ ਹੈਗੀ। ਉਹਨੂੰ ਮੈਂ ਬਹੁਤ ਸਮਝਾਉਣੀ ਆ, ਪਰ ਉਹ ਫਿਰ ਵੀ ਡੋਲੀ ਜਾ ਰਹੀ ਹੈਗੀ। ਉਹਨੂੰ ਅੱਜ ਮੈਂ ਇੱਕ ਛੋਟੀ ਜਿਹੀ ਸਾਖੀ ਸੁਣਾਉਣੀ ਆ। ਸਾਡੇ ਉਰੇ ਦੀ ਮੇਰੇ ਸਹੁਰਿਆਂ ਦੀ ਇੱਕ ਲੜਕੀ ਸੀਗੀ, ਉਹ ਵਿਆਹਤੀ ਵਿਚਾਰੀ। ਉਹਦੀ ਸੱਸ ਨੇ ਪਹਿਲਾਂ ਉਹਨੂੰ ਬਹੁਤ ਤੰਗ ਕੀਤਾ, ਫਿਰ ਉਸ ਤੋਂ ਬਾਅਦ ਉਹਨੂੰ ਛੱਡਤਾ ਸਹੁਰਿਆਂ ਨੇ। ਉਹਨੂੰ ਕਹਿੰਦੀ ਮੈਂ ਆਪਦੇ ਪੁੱਤ ਨੂੰ ਤਾਂ ਕਿਤੇ ਹੋਰ ਵਿਆਹ ਲੂੰਗੀ, ਕਹਿੰਦੀ ਤੇਰਾ ਨਹੀਂ ਕਿਸ ਕੁਛ ਬਣਨਾ। ਉਹ ਜਿਹੜਾ ਉਹਦਾ ਘਰ ਵਾਲਾ ਸੀਗਾ, ਥੋੜੇ ਕੁ ਚਿਰ ਬਾਅਦ ਐਕਸੀਡੈਂਟ ਦੇ ਵਿੱਚ ਉਹ ਮੁੱਕ ਗਿਆ, ਮਰ ਗਿਆ ਮਲ ਕੇ। ਜਿਹੜੀ ਉਹ ਲੜਕੀ ਸੀ ਉਹ ਆਪਦੇ ਪੇਕੇ ਘਰ ਆ ਗਈ, ਪੇਕਿਆਂ ਤੋਂ ਉਹ ਮਾਮੇ ਦੇ ਘਰ ਆ ਗਈ ਵਿਚਾਰੀ। ਮਾਮੇ ਨੇ ਦੇਖਿਆ, ਕਾਫੀ ਟਾਈਮ ਉਹਨੂੰ ਵਿਚਾਰੀ ਨੂੰ ਰੱਖਿਆ, ਤਾਨੇ ਮਿਹਣੇ ਮਾਰਦੇ ਹੀ ਨੇ ਲੋਕ ਹਨਾ ਵੀ ਇਦਾਂ ਹੋਇਆ, ਇਹ ਛੱਡ ਕੇ ਆ ਗਈ, ਇਹ ਸਹੁਰਿਆਂ ਤੋਂ ਆ ਗਈ, ਰਿਸ਼ਤਾ ਬਹੁਤ ਔਖਾ ਮਿਲਦਾ ਫਿਰ। ਯਕੀਨ ਮੰਨਿਓ, ਵਾਹਿਗੁਰੂ ਜੀ ਦੇ ਲੜ ਲੱਗੀ ਤੇ ਉਹ ਗੁਰਦੁਆਰਾ ਸਾਹਿਬ ਜਾਂਦੀ, ਪਾਠ ਕਰਦੀ। ਉਹਨੇ ਆਪਦੇ ਮਨ ਨੂੰ ਇਦਾਂ ਕੀਤਾ ਵੀ ਵਾਹਿਗੁਰੂ ਜੀ ਜੋ ਤੁਸੀਂ ਕਰ ਰਹੇ ਹੋ ਚੰਗਾ ਹੀ ਕਰ ਰਹੇ ਹੋ, ਤੁਸੀਂ ਕਦੇ ਮਾੜਾ ਨਹੀਂ ਕਰਦੇ। ਫਿਰ ਉਹ ਨੇ ਪੜ੍ਹਾਈ ਸ਼ੁਰੂ ਕਰਤੀ, ਪੜ੍ਹਾਈ ਕਰਕੇ ਉਹ ਅੱਜ ਡਾਕਟਰ ਹੈਗੀ ਅਮਰੀਕਾ ਦੇ ਵਿੱਚ, ਤੇ ਉੱਥੇ ਹੀ ਉਹਦਾ ਰਿਸ਼ਤਾ ਹੋਇਆ, ਉੱਥੇ ਹੀ ਉਹ ਅੱਜ ਪੱਕੀ ਹੈਗੀ। ਯਕੀਨ ਮੰਨਿਓ, ਵਾਹਿਗੁਰੂ ਜੀ ਅਗਰ ਇੱਕ ਦਰਵਾਜ਼ਾ ਤੁਹਾਡੇ ਵਾਸਤੇ ਬੰਦ ਕਰਦੇ ਨੇ ਤਾਂ ਚਾਰ ਦਰਵਾਜ਼ੇ ਖੋਲ ਦਿੰਦੇ ਨੇ। ਕਦੇ ਵੀ ਮਨ ਨਾ ਡੁਲਾਓ ਵੀ ਅੱਜ ਮੇਰੇ ਤੇ ਇਹ ਔਖੀ ਘੜੀ ਆ ਗਈ ਤਾਂ ਵੀ ਮੈਨੂੰ ਪਤਾ ਨਹੀਂ ਕੀ ਹੋਊਗਾ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਜੀ ਨੇ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੁਝ ਲਿਖਿਆ ਹੋਇਆ ਹੈ। ਬਸ ਇਹ ਰੋਜ਼ ਕਹੋ ਕਿ ਵਾਹਿਗੁਰੂ ਜੀ ਨੇ ਮੇਰਾ ਆਉਣ ਵਾਲਾ ਭਵਿੱਖ ਸਮਾਰਨਾ, ਆਉਣ ਵਾਲੇ ਸਮੇਂ ਵਿੱਚ ਮੈਨੂੰ ਬਹੁਤ ਤਰੱਕੀ ਦੇਣੀ ਹੈ। ਇਸ ਨੂੰ ਰੋਜ਼ ਤੁਸੀਂ ਕਹੋ, ਕਦੇ ਵੀ ਨੈਗੇਟਿਵ ਨਾ ਸੋਚੋ, ਪੋਜ਼ਿਟਿਵ ਰਹੋ। ਕਿਉਂਕਿ ਕਹਿੰਦੇ ਨੇ ਵੀ 24 ਘੰਟਿਆਂ ਦੇ ਵਿੱਚ ਇੱਕ ਵਾਰੀ ਵਾਹਿਗੁਰੂ ਜੀ ਤੁਹਾਡੀ ਜ਼ੁਬਾਨ ਤੇ ਜਿਹੜੀ ਵੀ ਗੱਲ ਆਉਂਦੀ ਹੈ ਉਹਨੂੰ ਜ਼ਰੂਰ ਪੂਰੀ ਕਰਦੇ ਨੇ। ਤੁਸੀਂ ਕਦੇ ਸੋਚਿਆ ਹੋਣਾ, ਕਈ ਵਾਰੀ ਆਪਾਂ ਅਚਨਚੇਤ ਕੋਈ ਗੱਲ ਕਹਿ ਦਿੰਦੇ ਹਾਂ, ਉਹ ਪੂਰੀ ਹੋ ਜਾਂਦੀ ਹੈ। ਆਪਾਂ ਕਹਿੰਦੇ ਲੈ ਪਹਿਲਾਂ ਮੈਂ ਆ ਨਾ ਮੰਗ ਲਿਆ ਹਨਾ।
ਇਹ ਸਚਾਈ ਹੈ, ਇਹ ਝੂਠ ਨਹੀਂ ਹੈਗਾ। ਕਹਿੰਦੇ ਮੰਗਣਾ ਜਦੋਂ ਉਹ ਵੀ ਪੋਜ਼ਿਟਿਵ ਕਰਕੇ ਮੰਗੋ। ਵਾਹਿਗੁਰੂ ਜੀ ਨੂੰ ਬਸ ਅਰਦਾਸਾਂ ਕਰੀ ਚਲੋ, ਵਾਹਿਗੁਰੂ ਜੀ ਮੈਨੂੰ ਆਹ ਕੰਮ ਕਰ ਦਿਓ। ਕੋਈ ਵੀ ਤੁਹਾਡਾ ਕੰਮ ਹੈਗਾ, ਉਸ ਦੀ ਅਰਦਾਸ ਵਾਰ-ਵਾਰ ਸੁੱਤੇ ਪਏ, ਜਾਗਦੇ, ਉੱਠਦੇ, ਬਹਿੰਦੇ ਕਰਦੇ ਰਹੋ ਤਾਂ ਉਹ ਜ਼ਰੂਰ ਪੂਰੀ ਹੋਊਗੀ।